ਐਸਾ ਧਰਤੀ ਤੇ ਇੱਕ ਨਸ਼ਿਆਂ ਦਾ ਅਜਿਹਾ ਬਾਪਰੋਲਾ ਆਇਆ ਨਸ਼ਿਆਂ ਨੇ ਪੰਜਾਬ ਦੀ ਜਵਾਨੀ ਦਾ ਲੱਕ ਤੋੜ ਕੇ ਰੱਖ ਦਿੱਤਾ ਵੀਰੋ ਉਸ ਨੇ ਇਸ ਦੀ ਬਹੁਤੀ ਜਵਾਨੀ ਨੂੰ ਆਪਣੀ ਜਗੜ ਵਿੱਚ ਲੈ ਲਿਆ ਸ਼ੁਰੂ ਕਰਾਂਗੇ ਗੱਲ ਪੰਜਾਬ ਦੀ ਮੈਂ ਜਲੰਧਰ ਦਿਹਾਤੀ ਪੁਲਿਸ ਵੱਲੋਂ ਸ਼ਾਹਕੋਟ ਵਿੱਚ ਪਾਈਚਾਰ ਅਕਸਾਂ ਨੂੰ ਮਜ਼ਬੂਤ ਕਰਨ ਲਈ ਸੰਪਰਕ ਮੀਟਿੰਗ ਜਲੰਧਰ ਦਿਹਾਤੀ ਪੁਲਿਸ ਨੇ ਅੱਜ ਬਿੰਕਾਕੜਾ ਕਲਾ ਆਪਣੀ ਸੰਪਰਕ ਪੈਲਦਾਰੀ ਦੇ ਤਹਿਤ ਪਹਿਲ ਕਦਮੀ ਦੇ ਤਹਿਤ ਇੱਕ ਕਮਿਊਨਿਟੀ ਆਊਟਰੀਚ ਮੀਟਿੰਗ ਦਾ ਆਯੋਜਨ ਕੀਤਾ ਜਿਸ ਨੂੰ ਸਥਾਨਕ ਨਿਵਾਸੀਆਂ ਵੱਲੋਂ ਨਸ਼ਿਆਂ ਵਿਰੁੱਧ ਸਮੂਹਿਕ ਲੜਾਈ ਵਿੱਚ ਪਰਮਾ ਹੁੰਗਾਰਾ ਮਿਲਿਆ ਮੀਟਿੰਗ ਦੇ ਸਾਂਝੀ ਪ੍ਰਧਾਨਗੀ ਸਰਦਾਰ ਅੰਕਾਰ ਸਿੰਘ ਬਰਾੜ ਪੀਪੀਐਸ ਡੀਐਸਪੀ ਸ਼ਾਕੋਟ ਅਤੇ ਇਨਚਾਰਜ ਪੀਪੀ ਮਲਸੀਆ ਐਸਆਈ ਗੁਰਨਾਮ ਸਿੰਘ ਏਐਸਆਈ ਮਨਦੀਪ ਸਿੰਘ ਨੇ ਸਮਾਜ ਦੇ ਵੱਖ-ਵੱਖ ਵਰਗਾਂ ਦੇ ਨੁਮਾਇੰਦਿਆਂ ਨੂੰ ਇਕੱਠਾ ਕੀਤਾ ਜਿਸ ਵਿੱਚ ਵਿਦਿਅਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਅਤੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਸ਼ਾਮਿਲ ਸਨ ਅੱਥੇ ਪੁਲਿਸ ਅਤੇ ਜਨਤਾ ਨੇ ਸਮੂਹਿਕ ਤੌਰ ਤੇ ਨਸ਼ਿਆਂ ਨੂੰ ਰੋਕਣ ਲਈ ਇਸ ਦੇ ਖਤਰੇ ਬਾਰੇ ਵਿਚਾਰ-ਵਟਾਂਦਰਾ ਕੀਤਾ ਅਤੇ ਸਮਾਜ ਵਿੱਚ ਸ਼ਾਂਤੀਪੂਰਨ ਮਾਹੌਲ ਬਣਾਈ ਰੱਖਣ ਲਈ ਆਪਣੇ ਵਿਚਾਰ ਸਾਂਝੇ ਕੀਤੇ ਨਸ਼ਿਆਂ ਦੀ ਸਮੱਸਿਆ ਨੂੰ ਜਨਤਕ ਸਹਿਯੋਗ ਨਾਲ ਹੀ ਕਾਬੂ ਕੀਤਾ ਜਾ ਸਕਦਾ ਹੈ ਇਸ ਮੁੱਦੇ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਨਜੀਠਣ ਲਈ ਸਾਨੂੰ ਹਰ ਇਲਾਕੇ ਵਿੱਚ ਅੱਖਾਂ ਤੇ ਕੰਨਾਂ ਦੀ ਲੋੜ ਹੈ ਡੀਐਸਪੀ ਸ਼ਾਹਕੋਟ ਨੇ ਕਾਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਨੂੰ ਸਟਰੀਟ ਕ੍ਰਾਈਮ, ਸਨੇਚਿੰਗ ਅਤੇ ਹੋਰ ਸਹਾਇਕੀ ਅਪਰਾਧਾਂ ਨੂੰ ਰੋਕਣ ਲਈ ਇਸ ਸਮਾਜਿਕ ਸਮੱਸਿਆ ਤੇ ਸਮੂਹਿਕ ਤੌਰ ਤੇ ਕੰਮ ਕਰਨਾ ਚਾਹੀਦਾ ਹੈ। ਨਸ਼ਾਖੋਰੀ ਲਗਭਗ 50% ਅਪਰਾਧਾ ਦੀ ਜੜ ਹੈ। ਉਸਨੇ ਨਸ਼ਾ ਵਿਰੋਧੀ ਮੁਹਿੰਮਾਂ ਵਿੱਚ ਸ਼ਾਮਿਲ ਵਿੱਚ ਹਾਲ ਹੀ ਦੀਆਂ ਸਫਲਤਾਵਾਂ ਨੂੰ ਵੀ ਉਜਾਗਰ ਕੀਤਾ। ਪੁਲਿਸ ਅਧਿਕਾਰੀਆਂ ਨੇ ਡੀਐਸਪੀ ਸ਼ਾਹਕੋਟ ਦੁਆਰਾ ਸਾਂਝਾ ਕੀਤਾ ਕਿ ਪਿਛਲੇ ਮਹੀਨੇ ਵਿੱਚ ਕਈ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਿਸ ਨਾਲ ਨਸ਼ੀਲੇ ਪਦਾਰਥਾਂ ਦੀ ਮਹੱਤਵਪੂਰਨ ਬਰਾਮਦਗੀ ਹੋਈ ਹੈ ਉਹਨਾਂ ਨੇ ਉਜਵਲ ਭਵਿੱਖ ਲਈ ਨਸ਼ਾ ਮੁਕਤ ਸਮਾਜ ਦੀ ਲੋੜ ਤੇ ਜ਼ੋਰ ਦਿੱਤਾ ਇਨ੍ਹਾਂ ਟੀਚਿਆਂ ਦੀ ਪੂਰਤੀ ਲਈ ਸਮਾਜ ਦੀ ਭਾਗੀਦਾਰੀ ਦੀ ਲੋੜ ਹੈ ਨਸ਼ੇ ਦੇ ਆਦੀ ਵਿਅਕਤੀ ਨੂੰ ਕਿਸੇ ਵੀ ਤਰ੍ਹਾਂ ਦੀ ਲਤੋਂ ਛੁਟਕਾਰਾ ਦਿਵਾਉਣ ਵਿੱਚ ਮਦਦ ਕਰੋ ਉਹਨਾਂ ਨੂੰ ਨੈਤਿਕ ਸਹਾਇਤਾ ਪ੍ਰਦਾਨ ਕਰੋ ਉਹਨਾਂ ਨੇ ਸਾਈਬਰ ਠੱਗਾਂ ਤੋਂ ਸੁਚੇਤ ਰਹਿਣ ਲਈ ਇਹ ਵੀ ਕਿਹਾ ਕਿ ਉਹ ਲੋਕਾਂ ਨੂੰ ਫਸਾਉਣ ਲਈ ਰੋਜ਼ਾਨਾ ਨਵੀਆਂ ਚਾਲਾਂ ਦੀ ਵਰਤੋਂ ਕਰਦੇ ਹਨ ਸਾਈਬਰ ਕ੍ਰਾਈਮ ਪੀੜਤਾ ਨੂੰ ਤੁਰੰਤ ਸਾਈਬਰ ਹੈਲਪਲਾਈਨ ਨੰਬਰ ਨੇ ਦੀ ਤੇ ਸ਼ਿਕਾਇਤ ਕਰਨੀ ਚਾਹੀਦੀ ਹੈ ਡੀਐਸਪੀ ਸ਼ਾਕੋ ਨੇ ਜ਼ੋਰ ਦੇ ਕੇ ਕਿਹਾ ਨਸ਼ਿਆਂ ਵਿਰੁੱਧ ਲੜਾਈ ਸਿਰਫ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈ ਹਰ ਨਾਗਰਿਕ ਨੂੰ ਇਸ ਮਿਸ਼ਨ ਵਿੱਚ ਹਿੱਸੇਦਾਰ ਬਣਨਾ ਚਾਹੀਦਾ ਹੈ ਮੀਟਿੰਗ ਦੀ ਸਮਾਪਤੀ ਨਿਵਾਸੀਆਂ ਵੱਲੋਂ ਪੁਲਿਸ ਪਹਿਲ ਕਦਮੀਆਂ ਨੂੰ ਸਮਰਥਨ ਦੇਣ ਅਤੇ ਬਿਹਤਰ ਤਾਲਮੇ ਲਈ ਇਲਾਕਾ ਵਾਰ ਕਮੇਟੀਆਂ ਦੇ ਗਠਨ ਦੇ ਨਾਲ ਕੀਤੀ ਗਈ ਜਨਤਾ ਦੇ ਸਕਾਰਾਤਮਕ ਹੁੰਗਾਰੇ ਨਾਲ ਸੰਪਰਕ ਮੀਟਿੰਗਾਂ ਦੀ ਪ੍ਰਭਾਵਸ਼ੀਲਤਾ ਵਿੱਚ ਵਾਧਾ ਹੋਵੇਗਾ ਇਸ ਮੌਕੇ ਹੋਰਨਾਂ ਤੋਂ ਇਲਾਵਾ शिंगारा सिंह सेंद्रांझ केंद्र के लोही गुरदेव सिंह सरपंच जगतार सिंह तारी रविंदर सरपंच कोटला गुरमुख सिंह कोटला कुलवंश सिंह मैंबर दविंदर कोटला सरपंच गुरपेज डॉक्टर बलजीत सिंह रूपलाल शर्मा लेबर सिंह डिपू होल्डर मंगा मट्टू सुचा गिल राजू काकड़ा कल पंचायत मैंबर मनजीत कौर सुरिंदर सिंह कश्मीर सिंह ਰੰਜੀਦ ਕੌਰ ਅਤੇ ਸਮੂਹ ਪਿੰਡ ਦੇ ਸਰਪੰਚ ਅਤੇ ਪੰਚ ਰਿਪੋਰਟਰ ਹਿੰਦਰ ਸਿੰਘ ਕੋਲ ਦੀ ਵਿਸ਼ੇਸ਼ ਰਿਪੋਰਟ ਦੀ ਪੰਜਾਬ న్యూਸ ਅੱਜ ਸਬਰੀ ਜਨ ਸ਼ਾਹਕੋਟ ਦੇ ਪਿੰਡ ਕਾਕੜਾ ਵਿਖੇ ਸੰਪਰਕ ਪੰਜਾਬ ਪੁਲਿਸ ਆਊਟਰੀਚ ਪ੍ਰੋਗਰਾਮ ਦੇ ਹਿੱਸੇ ਆ ਗਏ ਇਸ ਮੀਟਿੰਗ ਦੇ ਤਹਿਤ ਸਾਡੇ ਇਸ ਇਲਾਕੇ ਦੇ 14 ਸਰਪੰਚ ਪੰਚ ਤੇ ਹੋਰ ਇਲਾਕੇ ਦੇ ਆਫੀ ਸੱਤਾ ਦੇ ਮੁਖੀ ਜੋ ਸਮਾਜਿਕ ਗੁਰ ਇਕੱਠੇ ਹੋਏ ਸਾਡਾ ਇਹ ਸੰਪਰਕ ਪ੍ਰੋਗਰਾਮ ਮਾਂ ਜੋ ਡੀਪੀ ਸਰ ਨੇ ਅਰੰਭ ਕੀਤਾ ਹੈ ਜੋ ਜਲਾ ਜਨ ਦਾ 代表 ਅੰਦਰ ਐਸਐਸਪੀ ਸਾਹਿਬ ਬਲਕਿ ਇਸੇ ਫਖਰੀ ਤੇ ਨਗਰਾਨੀ ਚੱਲੇ ਇੱਥੇ ਆਪਣੇ ਅਸੀਂ ਸਰਕਾਰ ਵੱਲੋਂ ਜਿਹੜੇ ਪਰਫਾਰਮ ਬਣੇ ਜਿੱਤੇ ਵਿੱਚ ਅਸੀਂ ਪਿੰਡਾਂ ਤੋਂ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਚਾਹਣੇ ਹਾਂ ਉਹ ਤਕਰੀਬ ਕਿਤੇ کافی ਸਪੰਚਾ ਪੰਚਾਇਤ ਵਾਲੇ ਪਾਰਕ ਇੱਥੇ ਕਿਤੇ ਹੈ ਬਾਕੀ ਅਜੇ ਲੈ ਰਹੇ ਇਸ ਮੂਮੈਂਟ ਦੇ ਤਹਿਤ ਅਸੀਂ ਇਹ ਜਾਨਣਾ ਚਾਹੁੰਦੇ ਹਾਂ ਵੀ ਗਰਾਊਂਡ ਲੈਵਲ ਤੇ ਕਿੱਥੇ ਕਿਸ ਤਰ੍ਹਾਂ ਦੀ ਗਰਾਉਂਡ ਹੋ ਰਹੀ ਹੈ ਖਾਸ ਕਰਕੇ ਡਰਗ ਦੀ ਆਉਂ ਸ਼ਰਾਬ ਹੈ ਜਾਂ ਕਿਸੇ ਨਸ਼ੇ ਨਾਲ ਜਾਂ ਕੋਈ ਹੋਰ ਸਮਾਜ ਵਿਰੋਧੀ ਐਕਟੀਵਿਟੀ ਹੋ ਰਹੀ ਹੈ ਉਹ ਜਾਣਨ ਲਈ ਅਸੀਂ ਪਬਲਿਕ ਦੇ ਰੂਪ ਨੂੰ ਹੋਇਆ ਜੋ ਅੱਜ ਵੀ ਕਾਫੀ ਲੰਬੀਆਂ ਵਿਚਾਰਾ ਹੋਣੀਆਂ ਔਰ ਕਾਫੀ ਸਾਨੂੰ ਪਤਾ ਲੱਗਿਆ ਕਿ ਇੱਥੇ ਕੀ ਕੀ ਗਰਾਉਂਡ ਹੋ ਰਹੀ ਹੈ ਪੁਲਿਸ ਵੱਲੋਂ ਇਹਨਾਂ ਗੱਲਾਂ ਤੇ ਪੂਰਾ ਧਿਆਨ ਦੇ ਕੇ ਪਬਲਿਕ ਨੂੰ ਜੋ ਵੀ ਨਾਲੇ ਕੁਐਸਚਨ ਹੈਗੇ ਇਹਨਾਂ ਨੂੰ ਜਲਦੀ ਹੱਲ ਕਰਾਂਗੇ ਔਰ ਨਾਲ ਨਾਲ ਪਬਲਿਕ ਜਾਂ ਮਾਸਟਰਸ মিডিਆ ਜਿੰਨਾ ਸਾਡਾ ਹੈਗਾ ਉਹ ਧੰਨਵਾਦ ਉਹਨਾਂ ਦਾ ਅਸੀਂ ਕਰ ਰਹੇ ਹਾਂ ਕਿਉਂਕਿ ਉਹਨਾਂ ਨੇ ਹਰ ਗੱਲ ਸਾਡੇ ਤੱਕ ਪਹੁੰਚਾਈ ਔਰ ਸਾਡੀ ਗੱਲ ਸਮਾਜ ਤੱਕ ਪਹੁੰਚਾਈ ਤੇ ਇਸ ਕਰਕੇ ਸਮਾਜ ਨੂੰ ਕ੍ਰਾਈਮ ਫ੍ਰੀ ਕਰਨੇ ਸਾਰੇ ਅਫਰਟਸ ਹੈਗੇ ਨੇ ਧੰਨਵਾਦ